ਹਾਂਜੀ ਮਿੱਤਰੋ, ਕਿਵੇਂ ਹੋਗੇ? ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਨਾਲ। ਤੇ ਬਾਈ ਅੱਜ ਦਾ ਬਲੌਗ ਬਹੁਤ ਘੈਂਟ ਹੋਣ ਵਾਲਾ ਵਾ। ਤੇ ਅੱਜ ਨਾ ਤੁਹਾਨੂੰ ਦਿਖਾਉਂਦੇ ਆਂਗੇ ਸਾਡੇ ਮਨੀਲੇ ਦੇ ਵਿੱਚ ਅੰਬਾਂ ਨੂੰ ਬਾਈ ਬੂਰ ਪੈ ਗਿਆ ਵਾ। ਤੇ ਹੁਣ ਜਿਹੜੇ ਅੰਬ ਨੇਗੇ ਤੇ ਇਹ ਥੋੜੇ ਕੁ ਟਾਈਮ ਤੱਕ ਹਨਾ, ਮਹੀਨੇ ਕੁ ਤੱਕ ਪੱਕਣ ਵਾਲੇ ਨੇ। ਤੇ ਫਿਰ ਤੁਹਾਨੂੰ ਪੱਕੇ ਹੋਏ ਅੰਬ ਦਿਖਾਵਾਂਗੇ, ਪਰ ਤੁਹਾਨੂੰ ਪਹਿਲਾਂ ਬੂਰ ਦਿਖਾ ਦਈਏ ਬਾਈ। ਅੰਬੀਆਂ ਚੈੱਕ ਕਰੋ ਹਨਾ, ਕਿੰਨੀਆਂ ਘੈਂਟ ਤੇ ਛੋਟੀਆਂ ਛੋਟੀਆਂ ਜਿਹੀਆਂ ਨੇ। ਤੇ ਇਹ ਜਦੋਂ ਥੋੜ੍ਹੀਆਂ ਥੋੜ੍ਹੀਆਂ ਵੱਡੀਆਂ ਹੋ ਜਾਂਦੀਆਂ ਨੇ, ਇਹ ਉਦੋਂ ਵੀ ਖਾਣ ਯੋਗ ਹੋ ਜਾਂਦੀਆਂ ਨੇ। ਤੇ ਜ਼ਰੂਰੀ ਨਹੀਂ ਹੈਗਾ ਵੀ ਹਨਾ ਇਹ ਵੱਡਾ ਸਾਰਾ ਪੱਕ ਕੇ ਮਿੱਠਾ ਹੋਵੇ, ਇਹ ਛੋਟੇ ਛੋਟੇ ਹੀ ਹੁੰਦੇ ਜਿਹੜੇ ਨੇ। ਤੇ ਫਿਰ ਇਹਨਾਂ ਤੇ ਹਨਾ ਪੇਪਰ ਜਿਹੇ ਲਾ ਦਿੰਦੇ ਨੇ ਇਹ, ਤੇ ਪੇਪਰ ਜਦੋਂ ਲਾ ਦਿੰਦੇ ਨੇ ਬਾਈ, ਤੇ ਉਹਦੇ ਵਿੱਚ ਨਾ ਮਿਠਾਸ ਜਿਹੀ ਭਰਨੀ ਸ਼ੁਰੂ ਹੋ ਜਾਂਦੀ ਆ। ਇਹ ਜਿਹੜੇ ਚਾਈਨੀਜ਼ ਨੇ ਨਾ ਲੋਕ, ਇਹ ਇਦਾਂ ਹੀ ਕਰਦੇ ਨੇ। ਚਾਈਨੀਜ਼ ਹੋ ਗਏ, ਫਿਲੀਪੀਨੇ ਹੋ ਗਏ ਹਨਾ, ਜੈਪਨੀਜ਼ ਹੋ ਗਏ ਲੋਕ, ਤੇ ਇਹ ਮਤਲਬ ਕੋਈ ਬਾਹਲਾ ਇਹਨਾਂ ਦਾ ਫਰਕ ਨਹੀਂ ਹੈਗਾ, ਤੇ ਸੇਮ ਜਿਹੇ ਹੀ ਨੇ ਇਹ। ਤੇ ਬਾਕੀ ਬਾਈ ਬਾਗ ਦੇਖੋ ਹਨਾ ਕਿੰਨੇ ਨੇ ਮੇਰੇ ਮਗਰ, ਤੇ ਸਾਰਾ ਅੰਬਾਂ ਦਾ ਬਾਗ ਆ ਤੇ ਅਮਰੂਦਾਂ ਦਾ ਬਾਗ ਵੀ ਆ। ਤੇ ਬਾਕੀ ਬਾਈ ਇੱਧਰ ਫਸਲਾਂ ਬੀਜੀਆਂ ਹੋਈਆਂ ਨੇ, ਤੇ ਬਾਗ ਹੈਗੀ ਆ, ਛੋਟਾ ਜਿਹਾ ਸੂਆ ਵਾ। ਤੇ ਸੂਆ ਹਨਾ ਦੇਖੋ ਬਾਈ, ਇਹ ਨਹਿਰੀ ਪਾਣੀ ਇਹਨੂੰ ਹੀ ਲਾ ਲੂ ਦਿੰਦੇ ਨੇ। ਇਹ ਇਹਨਾਂ ਦੀ ਹਨਾ ਕੋਈ ਰੋਕ ਟੋਕ ਨਹੀਂ ਹੈਗੀ ਇੱਥੇ ਇਹਨਾਂ ਨੂੰ। ਤੇ ਇਹੀ ਇਹਨਾਂ ਨੂੰ ਖੇਤਾਂ ਨੂੰ ਪਾਣੀ ਲਾ ਲੈਣਾ। ਇੱਥੇ ਮੱਛੀ ਮੋਟਰਾਂ ਜਿਹੀਆਂ ਜਿਹੜੀਆਂ ਆਪਾਂ ਦੂਜੇ ਨੇ ਖੇਤਾਂ ਦੇ ਵਿੱਚ ਲਾਏ ਹੁੰਦੇ ਨੇ, ਤੇ ਉਹ ਘੱਟ ਨੇਗੇ। ਤੇ ਆਹ ਰੇ ਬਾਈ ਕੱਚਾ ਰੋਡ ਜਾਂਦਾ ਹੈਗਾ ਇੱਧਰ ਨੂੰ, ਇੱਧਰ ਨੂੰ ਵੀ ਹਨਾ ਲੋਕ ਰਹਿੰਦੇ ਨੇ। ਉਹ ਗਾਹਾਂ ਜਾ ਕੇ ਬਸ ਮਤਲਬ ਖਤਮ ਹੁੰਦਾ ਵਾ, ਖਤਮ ਨਹੀਂ, ਇਹ ਪੈਲੀ ਜਿਹੀ ਜਾਂਦੀ ਆ। ਤੇ ਪੈਲੀ ਦੇ ਜਾਂਦੇ ਨਾਲ ਨਾਲ ਇਹ, ਤੇ ਆਹ ਦੇਖੋ ਬਾਈ ਅੰਬ ਦਾ ਦਰਖਤ ਆ ਵੀ ਡਿੱਗਿਆ ਪਿਆ ਵਾ। ਅੰਬ ਬਹੁਤ ਆ ਬਾਈ ਇੱਧਰ। ਤੇ ਬਾਕੀ ਅੰਬ ਦੇ ਨਾਲ ਬਾਈ ਇੱਧਰ ਨਾਰੀਅਲ ਵੀ ਬਹੁਤ ਜ਼ਿਆਦੇ ਆ। ਉਹ ਸਾਰਾ ਏਰੀਆ ਬਾਈ ਜਿਹੜਾ ਉੱਧਰਲਾ ਵਾ ਨਾ, ਤੇ ਉਹ ਸਾਰਾ ਨਾਰੀਅਲ ਦਾ ਏਰੀਆ ਵਾ। ਤੇ ਇੱਧਰ ਸਾਰਾ ਜਿਹੜਾ ਮੇਰੇ ਮਗਰ ਏਰੀਆ ਵਾ, ਇਹ ਸਾਰਾ ਅੰਬਾਂ ਦਾ ਏਰੀਆ ਵਾ, ਬਾਗ ਆ। ਤੇ ਬਾਈ ਬਾਗਾਂ ਦੇ ਨਾਲ ਨਾਲ ਨਾ ਇਹ ਉਹ ਦੇਖੋ ਮੇਰੇ ਉੱਤੇ ਛੋਟਾ ਜਿਹਾ ਜਹਾਜ਼ ਜਾਂਦਾ, ਹੈਲੀਕਾਪਟਰ ਵਾ ਇਹਨਾਂ ਦਾ। ਤੇ ਉਹਦੇ ਨਾਲ ਇਹ ਚੈੱਕ ਕਰਦੇ ਨੇ ਵੀ ਕਿਤੇ ਅੱਗ ਤਾਂ ਨਹੀਂ ਲੱਗੀ ਹੋਈ ਹੈਗੀ। ਤੇ ਇਹ ਮਤਲਬ ਹਨਾ ਰਾਊਂਡ ਕਰਦਾ ਰਹਿੰਦਾ ਵਾ ਇਹ ਸਾਰੀ ਸਾਰੀ ਦਿਹਾੜੀ। ਇਹ ਜਿਵੇਂ ਮੰਨ ਲਓ ਹਨਾ ਵੀ ਜਿਵੇਂ ਐਮਰਜੈਂਸੀ ਪੈਂਦੀ ਆ, ਤੇ ਫਿਰ ਇਹ ਪਾਣੀ ਵੀ ਲੈ ਕੇ ਜਾਂਦਾ ਵਾ, ਨਹਿਰੀ ਆ ਨਾਲ ਦੇ ਨਾਲ ਹੀ। ਤੇ ਨਹਿਰ ਦੇ ਵਿੱਚੋਂ ਹੀ ਇਹਨੇ ਜਿਹੜਾ ਪਾਣੀ ਇਹਦਾ ਭਰਨ ਦਾ ਹਨਾ ਕਪੈਸਿਟੀ ਆ, ਉਹ ਮਤਲਬ ਚੰਦ ਸੈਕਿੰਡਾਂ ਦੀ ਆ। ਤੇ ਉਹ ਮਤਲਬ ਇਹਨੇ ਜਦੋਂ ਵਿੱਚ ਉਹ ਕਰਨਾ ਵਾ, ਲੈਂਡ ਹੋਣਾ, ਤੇ ਨਾਲ ਹੀ ਹਨਾ ਇਹਦੇ 'ਚ ਜਿਹੜਾ ਵੈਕਿਊਮਰ ਲੱਗਿਆ ਹੋਇਆ ਵਾ, ਤੇ ਪਾਣੀ ਮਿੰਟ ਮਿੰਟ ਹੀ ਭਰ ਲੈਣਾ, ਤੇ ਭਰ ਕੇ ਇਹਨੇ ਨਾਲ ਹੀ ਲੈ ਜਾਣਾ ਵਾ। ਤੇ ਜਿੰਨਾ ਮਤਲਬ ਜਿੰਨਾ ਜਲਦੀ ਹੋ ਸਕੇ ਤੇ ਇਹਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨੀ ਆ। ਬਾਕੀ ਬਾਈ ਜਿਹੜਾ ਹਨਾ ਇਹਨਾਂ ਦੀਆਂ ਫਾਇਰ ਬ੍ਰਿਗੇਡ ਗੱਡੀਆਂ ਨੇ, ਤੇ ਉਹ ਵੀ ਪਹੁੰਚ ਜਾਂਦੀਆਂ ਨੇ। ਤੇ ਬਾਕੀ ਬਾਈ ਇਹਨਾਂ ਦੇ ਹਨਾ ਘਰਾਂ ਨੂੰ ਅੱਗ ਛੇਤੀ ਇਸ ਲਈ ਲੱਗਦੀ ਆ ਕਿ ਇਹਨਾਂ ਦੇ ਲੱਕੜ ਦੇ ਘਰ ਨੇਗੇ, ਤੇ ਲੱਕੜ ਦੇ ਘਰ ਹੋਣ ਕਰਕੇ ਤੁਹਾਨੂੰ ਪਤਾ ਹੀ ਆ, ਮਾੜਾ ਮੋਟਾ ਗੈਸ ਖੁੱਲ੍ਹਾ ਰਹਿ ਜਾਂਦਾ, ਕਦੇ ਬੀੜੀ ਪੀ ਕੇ ਸਿੱਟਤੀ ਹਨਾ, ਤੇ ਉਹਦੇ ਨਾਲ ਅੱਗ ਛੇਤੀ ਫੜ ਜਾਂਦੀ ਆ। ਤੇ ਬਾਕੀ ਬਾਈ ਤੁਸੀਂ ਹਨਾ ਮੌਸਮ ਚੈੱਕ ਕਰੋ, ਕਿੰਨੀ ਹਨਾ ਠੰਡੀ ਹਵਾ ਵਗਦੀ ਆ, ਐਨ ਬਹੁਤ ਠੰਡੀ ਹਵਾ ਬਾਈ। ਤੁਹਾਨੂੰ ਅੰਬ ਦਿਖਾਉਂਦੇ ਆਂਗੇ, ਨੇੜਿਓਂ ਦਿਖਾਈਏ ਤੁਹਾਨੂੰ ਅੰਬ। ਇਹ ਉਹ ਦੇਖਿਓ ਬਾਈ, ਇਹ ਉਹ ਲੱਗੇ ਹੋਏਗੇ ਅੰਬ।
ਇਹ ਮਿੱਠੇ ਵੀ ਨੇ, ਮਤਲਬ ਖੱਟ ਮਿੱਠੇ ਜਿਹੇ ਨੇ, ਹਜੇ ਇੰਨੇ ਮਿੱਠੇ ਨਹੀਂ ਹੋਏ ਹੈਗੇ। ਅਗਲੇ ਮਹੀਨੇ ਇਹ ਪੂਰੇ ਪੱਕ ਕੇ ਮਿੱਠੇ ਹੋ ਜਾਣੇ ਨੇ ਤੇ ਤੁਹਾਨੂੰ ਅਗਲੇ ਮਹੀਨੇ ਫਿਰ ਦਿਖਾਵਾਂਗੇ ਬਈ। ਇੱਥੇ ਤਾਂ ਬਈ ਆਮ ਉਦਾਂ ਹੀ ਦੇ ਦਿੰਦੇ ਨੇ ਅੰਬ, ਜਿਵੇਂ ਹਨਾ ਮੰਨ ਲਓ ਵੀ ਆਪਣੇ ਪਿੰਡਾਂ ਦੇ ਕਹਿ ਦਿੰਦੇ ਨੇ ਚੱਲ ਲੈ ਜਾ ਹਨਾ, ਇਹ ਮਤਲਬ ਕਿਲੋ 2-2 3-3 ਕਿਲੋ ਇਦਾਂ ਹੀ ਚੁਕਾ ਦਿੰਦੇ ਨੇ। ਤੇ ਬਾਕੀ ਬਾਈ ਜਿਹੜਾ ਸ਼ਹਿਰ ਆ ਮਨੀਲਾ, ਉੱਥੇ ਮੁੱਲ ਪੈਂਦਾ ਹਰ ਇੱਕ ਚੀਜ਼ ਦਾ, ਉੱਥੇ ਹਰ ਇੱਕ ਚੀਜ਼ ਮਹਿੰਗੀ ਆ। ਤੇ ਬਾਈ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਫਿਰ ਪਿੰਡਾਂ ਦਾ ਮਾਹੌਲ ਕਰਕੇ ਹਨਾ ਚੀਜ਼ਾਂ ਸਸਤੀਆਂ ਹੀ ਹੁੰਦੀਆਂ ਨੇ। ਤੇ ਬਾਕੀ ਬਾਈ ਹਨਾ ਚੈੱਕ ਕਰੋ, ਆਹ ਦੇਖੋ ਬਾਈ ਇਹਨਾਂ ਨੇ ਹਨਾ ਇਸ ਹਿਸਾਬ ਦੇ ਇਹਨਾਂ ਦੇ ਇਹ ਇਸ ਹਿਸਾਬ ਦੇ ਬਾਈ ਇਹਨਾਂ ਦੇ ਜਿਹੜੇ ਅੰਬਾਂ ਦੇ ਜਦੋਂ ਇਹਨਾਂ ਨੂੰ ਬੂਰ ਪੈ ਜਾਂਦੇ ਨੇ ਤੇ ਜਦੋਂ ਅੰਬੀਆਂ ਛੋਟੀਆਂ ਛੋਟੀਆਂ ਲੱਗ ਜਾਂਦੀਆਂ ਨੇ ਤੇ ਇਹਨਾਂ ਨੂੰ ਫਿਰ ਬਾਈ ਇਸ ਹਿਸਾਬ ਨਾਲ ਹਨਾ ਇਹ ਕਾਗਜ਼ ਲਪੇਟ ਦਿੰਦੇ ਨੇ ਇਹਨਾਂ ਦੇ ਆਲੇ ਦੁਆਲੇ। ਇਹਦਾ ਨਹੀਂ ਪਤਾ ਵੀ ਚੜ੍ਹਦੇ ਕਿਹੜੇ ਹਿਸਾਬ ਨਾਲ ਨੇ, ਪਰ ਦੇਖੋ ਬਾਈ ਸਾਰੇ ਹਨਾ ਸਾਰੇ ਅੰਬਾਂ ਤੇ ਇਹਨਾਂ ਨੇ ਉਸੇ ਹਿਸਾਬ ਨਾਲ ਕਾਗਜ਼ ਲਾਇਆ ਹੋਇਆ ਵਾ। ਤੇ ਜਿੰਨਾ ਵੀ ਹਨਾ ਦਰਖਤ ਆ ਸਾਰੇ ਤੇ ਇਹਨਾਂ ਨੇ ਕਾਗਜ਼ ਹੀ ਕਾਗਜ਼ ਲਾਇਆ ਹੋਇਆ ਵਾ, ਤਾਂ ਜੋ ਜਿਹੜਾ ਅੰਬ ਦੀ ਹਨਾ ਮਿਠਾਸ ਆ, ਗਰਮੈਸ਼ ਆ, ਉਹਦੇ ਵਿੱਚ ਹੀ ਰਵੇ ਤੇ ਉਹਦੇ ਨਾਲ ਹਨਾ ਮਿਠਾਸ ਹੋ ਕੇ ਵਧੀਆ ਮਤਲਬ ਬਣੇ। ਇਹਨੂੰ ਨਾ ਤਾਂ ਕੀੜਾ ਲੱਗਦਾ ਵਾ ਤੇ ਨਾ ਹੀ ਮੱਖੀ ਪੈਂਦੀ ਆ ਇਸ ਤੋਂ ਬਾਅਦ। ਤੇ ਬਈ ਇਹ ਇਹਨਾਂ ਦੀ ਹਨਾ ਤਕਨੀਕ ਆ ਤੇ ਇਹ ਇਸ ਹਿਸਾਬ ਨਾਲ ਫਲ ਨੂੰ ਪਕਾਉਂਦੇ ਨੇ ਆਪਣੇ ਹਨਾ, ਜਿਵੇਂ ਮਸਾਲਾ ਲਾ ਲੈਂਦੇ ਨੇ, ਮਸਾਲਾ ਨਹੀਂ ਲਾਉਂਦੇ ਹੈਗੇ, ਇਹ ਬਸ ਇੱਕ ਨੈਚੁਰਲੀ ਇਹਨਾਂ ਨੇ ਪ੍ਰੋਸੈਸ ਨਾਲ। ਬਾਈ ਜਿਹੜੇ ਵਿੱਚ ਇਹਨਾਂ ਦੇ ਅੰਬ ਨੇ ਨਾ, ਮਤਲਬ ਹੁਣ ਮੋਟੇ ਮੋਟੇ ਹੋਏ ਹੋਏ ਨੇ, ਭੜਕੱਲੇ ਵਰਗੇ ਜਿਹਨੂੰ ਆਪਾਂ ਕਹਿ ਦਿੰਦੇ ਆ ਨਾ, ਤੇ ਉਹਦੇ ਵਾਂਗੂ ਹੋਏ ਹੋਏ ਨੇ ਤੇ ਉਹਦੇ ਨਾਲ ਹਨਾ ਇਹ ਬਣੇ ਹੋਏ ਨੇ। ਹੁਣ ਮਤਲਬ ਥੋੜੇ ਬਹੁਤੇ ਜਿਹੜੇ ਹੋਰ ਥੱਲੇ ਲਮਕਦੇ ਨੇ, ਇਹਨਾਂ ਨੇ ਇੱਕ ਨਹੀਂ ਤੋੜ ਤੋੜ ਲੈਣੇ ਨੇਗੇ। ਤੇ ਬਾਕੀ ਬਾਈ ਇਹਨਾਂ ਦਾ ਹਨਾ ਪਰ ਸਮਝ ਨਹੀਂ ਆਈ ਹੈਗੀ ਵੀ ਚੜੇ ਕਿਹੜੇ ਹਿਸਾਬ ਨਾਲ ਹੋਣਗੇ। ਨਾਲੇ ਤਾਂ ਕਹਿ ਦਿੰਦੇ ਨੇ ਸਿਆਣੇ ਵੀ ਅੰਬ ਦੇ ਤੇ ਬੂਟੇ ਤੇ ਹਨਾ ਜਾਮਣਾਂ ਤੇ ਚੜੀਦਾ ਨਹੀਂ ਹੁੰਦਾ ਵੀ ਟੁੱਟ ਜਾਂਦਾ ਵਾ। ਆਹ ਦੇਖੋ ਬਾਈ ਇਹ ਭੋਰਾ ਭੋਰਾ ਟਾਹਣੀਆਂ ਨੇ, ਕਿਵੇਂ ਇਹਨਾਂ ਨੇ ਹਨਾ ਚੜ੍ਹ ਕੇ ਲਾਇਆ ਹੋਊਗਾ। ਤੇ ਬਾਕੀ ਹਵਾ ਦੇਖੋ ਬਾਈ ਹਨਾ ਕਿੰਨੀ ਜ਼ਿਆਦਾ ਚੱਲਦੀ ਆ।